ਬੀਬੀ, ਜਿਹੜੇ ਤੇਰੇ ਮਾਂ ਪਿਓ ਸੀ, ਉਹ ਕਿੰਨੀ ਉਮਰ 'ਚ ਚਲੇ ਗਏ ਸੀਗੇ?
ਉਹ ਤਾਂ ਜਵਾਨੀ 'ਚ ਹੀ ਚਲੇ ਗਏ।
ਅੱਛਾ, ਕਿੰਨ ਕਿੰਨ ਕਿੰਨੀ ਕੁ ਉਮਰ ਸੀ ਬੀਬੀ ਤੇਰੀ ਉਦੋਂ?
ਠੀਕ ਠੀਕ। ਮੇਰੇ?
ਹਾਂ।
ਮੈਂ ਕਿੱਥੇ ਸੀ, ਮੈਂ ਤਾਂ ਮੈਨੂੰ ਆਪਦੀ ਅਸਲੀ ਮਾਂ ਦਾ ਤਾਂ ਪਤਾ ਹੀ ਨਹੀਂ।
ਅੱਛਾ।
ਬਾਪ ਮੈਂ ਚਾਰ ਸਾਲ ਦੀ ਸੀ।
ਅੱਛਾ ਅੱਛਾ, ਠੀਕ ਹੈ।
ਮੈਂ ਤਾਂ ਮਤੇਈ ਮਾਂ ਨੇ ਪਾਲਿਆ ਆਪਦੇ ਪੇਕੀ ਰਹਿ ਕੇ।
ਬੀਬੀ, ਤੈਨੂੰ ਕਦੇ ਯਾਦ ਆਈ ਆਪਦੀ ਮਾਂ ਦੀ?
ਪਤਾ ਹੀ ਨਹੀਂ ਯਾਦ।
ਅੱਛਾ।
ਯਾਦ ਕੀ ਆਉਣੀ ਹੈ, ਜੇ ਦੇਖੀ ਭਾਲੀ ਦਾ ਹੀ ਪਤਾ ਹੁੰਦਾ।
ਫੇਰ ਵੀ ਤੂੰ ਐ ਸੋਚਦੀ ਤਾਂ ਹੋਏਗੀ ਬੀਬੀ, ਊਂ ਬੀਬੀ ਸੋਚਦੀ ਤਾਂ ਹੁੰਨੀ ਆ ਵੀ ਐ ਵੀ ਮੇਰੀ ਮਾਂ ਹੁੰਦੀ ਤਾਂ ਮੈਨੂੰ ਲਾਡ ਲਡਾਉਂਦੀ।
ਐ ਐ ਐ ਤਾਂ ਸੋਚ, ਹਾਂ, ਐ ਤਾਂ ਸੋਚਦਾ ਹੀ ਅਗਲਾ।
ਧੀਆਂ ਸੋਚਦੀਆਂ ਹਨਾ।
ਹਾਂ, ਬਹੁਤ ਕੁਛ ਸੋਚਦੇ ਆ।
ਅੱਛਾ।
ਮਾਂ ਮਾਂ ਹੀ ਹੁੰਦੀ ਹੈ। ਵੀ ਮਤੇਈ ਵੀ ਚੰਗੀ ਸੀ ਵਿਚਾਰੀ।
ਅੱਛਾ।